ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਕਲਪਨਾ ਚਾਵਲਾ ਪਾਠ ਦਾ ਸਾਰ। ਮਾਸਟਰ ਮੋਹਨ ਪ੍ਰੋਫੈਸਰ ਮੋਹਨ ਸਿੰਘ ਤੇ ਮਾਸਟਰ ਅਮਰੀਕ ਸਿੰਘ ਇਹਦੇ ਲੇਖਕ ਹਨ। ਆ ਇੱਕ ਜੀਵਨੀ ਹੈ। ਅੱਜ ਦੀ ਸਾਰ ਸਾਰ ਦੀ ਸਾਡੀ ਆਖਰੀ ਕਲਾਸ ਹੈ ਤੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਕਲਪਨਾ ਚਾਵਲਾ ਦੇ ਸਾਰ ਤੇ ਔਖੇ ਸ਼ਬਦਾਂ ਬਾਰੇ ਦੱਸਾਂਗਾ, ਜਿਹੜੇ ਇਹ ਬਹੁ ਵਿਕਲਪੀ ਪ੍ਰਸ਼ਨ ਹੈ, ਇਹਨਾਂ ਦੇ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਅਗਲੇਰੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਕਲਪਨਾ ਚਾਵਲਾ ਲੇਖ ਦਾ ਸਾਰ ਤੇ ਔਖੇ ਸ਼ਬਦਾਂ ਦੇ ਅਰਥ। ਉਹ ਪੁਲਾੜ ਜਾਣ ਤੋਂ ਪਹਿਲਾਂ ਕੀ ਨੇ ਕਲਪਨਾ ਚਾਵਲਾ ਨੂੰ ਕੀ ਕੀਤਾ ਸੀ, ਉਹਦੇ ਬਾਰੇ ਦੱਸਿਆ ਗਿਆ ਸੀ। ਆਪਣੇ ਘਰ ਵਿੱਚ ਰੱਖੇ ਕਿਨੇ ਕਲਪਨਾ ਚਾਵਲਾ ਨੇ ਆਪਣੇ ਘਰ ਵਿੱਚ ਰੱਖੇ ਪੰਛੀਆਂ ਨੂੰ ਪਿਆਰਿਆ ਤੇ ਉਹਨਾਂ ਨੂੰ ਹੱਥੀਂ ਚੋਗਾ ਚੁਗਾਇਆ। ਆਪਣੇ ਘਰ ਵਿੱਚ ਰੱਖੇ ਪੰਛੀਆਂ ਨੂੰ ਪਿਆਰਿਆ ਤੇ ਉਹਨਾਂ ਨੂੰ ਹੱਥੀਂ ਚੋਗਾ ਚੁਗਾਇਆ। ਫਿਰ ਕੀ ਕੀਤਾ? ਫਿਰ ਉਸਨੇ ਇੱਕ ਕਾਗਜ਼ ਉੱਤੇ ਲਿਖਿਆ, ਮੈਂ ਸੋਲਾਂ ਦਿਨਾਂ ਦੀ ਪੁਲਾੜ ਯਾਤਰਾ ਤੇ ਜਾ ਰਹੀ ਹਾਂ। ਉਹਨਾਂ ਕਿਹਾ ਕਿ ਇੱਕ ਇੱਕ ਕਾਗਜ਼ ਉੱਤੇ ਲਿਖਿਆ ਕਿ ਮੈਂ ਸੋਲਾਂ ਦਿਨਾਂ ਦੀ ਪੁਲਾੜ ਯਾਤਰਾ ਤੇ ਜਾ ਰਹੀ ਹਾਂ, ਮੇਰੇ ਪੰਛੀਆਂ ਦੀ ਖਾਦ ਖੁਰਾਕ ਇਸ ਘਰ ਵਿੱਚ ਹੀ ਹੈ। ਉਹਨਾਂ ਕਹਾ ਕਿ ਸਾਡੇ ਪੰਛੀਆਂ ਦਾ ਖਾਦ ਖਾਦ ਖੁਰਾਕ ਸਾਡੇ ਘਰ ਵਿੱਚ ਹੀ ਹੈ। ਜੋ ਵੀ ਇੱਥੋਂ ਆਵੇ, ਉਹਨਾਂ ਕਹਾ ਕਿ ਜੋ ਇੱਥੇ ਆਏ ਉਹਨਾਂ ਨੂੰ ਹੇਠ ਲਿਖੇ ਅਨੁਸਾਰ, ਉਹਨਾਂ ਨੂੰ ਕਿ ਥੱਲੇ ਲਿਖੇ ਅਨੁਸਾਰ ਖੁਰਾਕ ਤੇ ਦਾਣਾ ਪਾਣੀ ਦੇਣ ਦੀ ਖੇਚਲ ਕਰੇ। ਕਿਹਨੂੰ? ਸਾਡੇ ਪੰਛੀਆਂ ਨੂੰ। ਹੇਠਾਂ ਉਸਨੇ ਹਰ ਪੰਛੀ ਦੀ ਖੁਰਾਕ ਤੇ ਮਾਤਰਾ ਲਿਖੀ। ਜਿਹੜਾ ਕਾਗਜ਼ ਉਹਨੂੰ ਕੰਧ ਤੋਂ ਚਿਪਕਾਇਆ ਸੀ, ਉਹਦੇ ਹਰ ਪ੍ਰਾਣੀ ਦੀ, ਪੰਛੀ ਦੀ ਖੁਰਾਕ ਤੇ ਮਾਤਰਾ ਲਿਖੀ ਸੀ। ਇਹ ਕਾਗਜ਼, ਜਿਹੜੇ ਕਾਗਜ਼ ਉੱਤੇ ਉਹਨੇ ਲਿਖਿਆ ਸੀ, ਆਪਣੇ ਘਰ ਦੀ ਕੰਧ ਉੱਤੇ ਚਿਪਕਾ ਕੇ ਕਲਪਨਾ ਚਾਵਲਾ ਨੇ ਸੋਲਾਂ ਜਨਵਰੀ ਦੋ ਹਜ਼ਾਰ ਤਿੰਨ ਨੂੰ ਪੁਲਾੜ ਯਾਨ ਕੋਲੰਬੀਆ ਵਿੱਚ ਉਡਾਨ ਭਰੀ। ਸੋਲਾਂ ਜਨਵਰੀ ਦੋ ਹਜ਼ਾਰ ਤਿੰਨ ਨੂੰ ਪੁਲਾੜ ਯਾਨ ਕੋਲੰਬੀਆ ਵਿੱਚ ਉਡਾਨ ਭਰੀ ਉਡਾਨ ਭਰੀ। ਇਸ ਮਿਸ਼ਨ ਵਿੱਚ ਉਹਨਾਂ ਕਈ ਇਸ ਮਿਸ਼ਨ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਕਈ ਪ੍ਰੀਖਣ ਤੇ ਪ੍ਰਯੋਗ ਕੀਤੇ। ਇੱਕ ਫਰਵਰੀ ਦੋ ਹਜ਼ਾਰ ਤਿੰਨ ਨੂੰ ਇਹ ਸੰਸਾਰ ਧਰਤੀ ਉੱਤੇ ਕਲਪਨਾ ਚਾਵਲਾ ਤੇ ਉਸ ਦੇ ਸਾਥੀਆਂ ਦੀ ਉਡੀਕ ਕਰ ਰਿਹਾ ਸੀ, ਪਰ ਉਹਨਾਂ ਦਾ ਸਪੇਸ ਸ਼ਟਲ ਧਰਤੀ ਉੱਤੇ ਉਤਰਨ ਤੋਂ, ਬਈ ਇਹ ਸਾਰਾ ਸੰਸਾਰ ਕਲਪਨਾ ਚਾਵਲਾ ਤੇ ਉਹਦੇ ਸਾਥੀਆਂ ਦੀ ਦੀ ਉਡੀਕ ਕਰ ਰਿਹਾ ਸੀ ਧਰਤੀ ਉੱਤੇ। ਤੋ ਕੀ ਹੋਇਆ ਸੀ? ਪਰ ਉਹਨਾਂ ਦਾ ਸਪੇਸ ਸ਼ਟਲ ਧਰਤੀ ਤੋਂ ਉਤਰਨ ਤੋਂ ਸੋਲਾਂ ਮਿੰਟ ਪਹਿਲਾਂ ਹੀ ਇੱਕ ਧਮਾਕੇ ਨਾਲ ਖਤਮ ਹੋ ਗਿਆ। ਉਹਨਾਂ ਦਾ ਸਪੇਸ ਸ਼ਟਲ ਇੱਕ ਧਮਾਕੇ ਨਾਲ ਖਤਮ ਹੋ ਗਿਆ ਤੇ ਕਲਪਨਾ ਚਾਵਲਾ ਆਪਣੇ ਪੰਜ ਸਾਥੀਆਂ ਸਮੇਤ ਸਾਡੇ ਤੋਂ ਵਿਛੁੜ ਗਈ। ਉਹਦੀ ਵੀ ਅਕਾਲ ਚਲਾਣਾ ਕਰ ਗਈ ਸਾਡੇ ਤੋਂ। ਕੌਣ? ਕਲਪਨਾ ਚਾਵਲਾ। ਭਾਵੇਂ ਕਲਪਨਾ ਚਾਵਲਾ ਅੱਜ ਸਾਡੇ ਵਿੱਚ ਨਹੀਂ ਹੈ, ਪਰ ਫਿਰ ਵੀ ਉਹ ਸਾਡੇ ਦਿਲਾਂ ਵਿੱਚ ਸਦਾ ਰਹੇਗੀ। ਨੌਜਵਾਨਾਂ ਤੇ ਖਾਸ ਤੌਰ ਤੇ ਕੁੜੀਆਂ ਲਈ ਉਹ ਸਦਾ ਪ੍ਰੇਰਣਾ ਦਾ ਸੋਮਾ ਬਣੀ ਰਹੇਗੀ। ਕੌਣ? ਕਲਪਨਾ ਚਾਵਲਾ।
ਵੇਖੋ, ਆ ਸਾਡਾ ਕਲਪਨਾ ਚਾਵਲਾ ਲੇਖ ਦਾ ਸਾਰ ਇੱਥੋਂ ਸਮਾਪਤ ਹੋਇਆ ਸੀ। ਅਬੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹਦੇ ਔਖੇ ਸ਼ਬਦਾਂ ਬਾਰੇ ਦੱਸਾਂਗਾ। ਇਕਾਗਰਤਾ, ਇੱਕ ਚਿੱਤ ਹੋਣਾ। ਇਕਾਗਰਤਾ, ਇੱਕ ਚਿੱਤ ਹੋਣਾ। ਸਾਕਾਰ, ਅਸਲ ਰੂਪ ਦੇਣਾ। ਕੀ? ਸਾਕਾਰ, ਅਸਲ ਰੂਪ ਦੇਣਾ। ਜਹਾਜ਼ਰਾਨੀ, ਜਹਾਜ਼ਾਂ ਦੀ ਵਿੱਦਿਆ, ਜਹਾਜ਼ਾਂ ਦੀ ਵਿੱਦਿਆ। ਨੰਬਰ ਚਾਰ ਤੇ ਕੀ ਦੱਸਿਆ ਗਿਆ ਸੀ? ਅੰਤਰਿਕਸ਼। ਅੰਤਰਿਕਸ਼ ਕੀ ਬਈ? ਪੁਲਾੜ, ਪੁਲਾੜ। ਨੰਬਰ ਪੰਜ, ਖੇਚਲ, ਤਕਲੀਫ। ਖੇਚਲ ਕੀ ਹੁੰਦਾ ਹੈ? ਤਕਲੀਫ। ਨੰਬਰ ਛੇ, ਪ੍ਰੀਖਣ, ਜਾਂਚ। ਪ੍ਰੀਖਣ ਕੀ ਬਈ? ਜਾਂਚ। ਨੰਬਰ ਸੱਤ, M Tech, master of philosophy, sorry, master of technology. Number ਸੱਤ ਤੇ ਕੀ ਬਈ? ਐਮ ਟੈਕ ਦਾ ਕੀ ਮੀਨਿੰਗ ਹੈ, ਕੀ ਇਹਦਾ ਅਰਥ ਦੱਸਿਆ ਗਿਆ ਸੀ? Master of technology. Number ਅੱਠ, P H D, doctor of philosophy. Number ਨੌਂ, ਨਾਸਾ, ਪੁਲਾੜ ਨਾਲ ਸੰਬੰਧਿਤ ਅਮਰੀਕ ਪੁਲਾੜ ਨਾਲ ਸੰਬੰਧਿਤ ਅਮਰੀਕਾ ਦੀ ਖੋਜੀ ਸੰਸਥਾ। ਨੰਬਰ ਦਸ, ਸਪੇਸ ਸ਼ਟਲ, ਅੰਤਰਿਕਸ਼ ਯਾਨ। ਵਿਦਿਆਰਥੀਓ, ਮੈਨੂੰ ਲੱਗਦਾ ਹੈ ਅੱਜ ਦੀ ਕੱਖਿਆ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ ਤੇ ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਦੇ ਭੂ ਵਿਕਲਪੀ ਪ੍ਰਸ਼ਨਾਂ ਬਾਰੇ ਦੱਸਾਂਗਾ। ਇਹਦੇ ਬਾਅਦ ਸਾਡਾ ਇੱਕ ਲੈਸਨ ਹੋਰ ਰਹਿ ਜਾਊਗਾ, ਉਹਦੇ ਬਾਅਦ ਇਹ ਸਾਡੀ ਬੁੱਕ ਦੂਜਾ ਪੜਾਅ ਖਤਮ ਹੋ ਜੂਗੀ, ਫਿਨਿਸ਼ ਹੋ ਜੂਗੀ। ਉਹਦੇ ਬਾਅਦ ਅੱਠਵੀਂ ਜਮਾਤ ਦੀ ਕਿਤਾਬ ਉਡਾਨ ਵਿੱਚ ਉਡਾਨ ਦਾ ਜੋ ਜਿਹੜੇ ਟੌਪਿਕ ਮੈਂ ਤੁਹਾਡੇ ਲਈ ਕੱਖਿਆ ਵਿੱਚ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕरें, ਸ਼ੇਅਰ ਕरें ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰੇ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।